ਬੀਤੇ ਦਿਨ ਸੋਹਾਣਾ ਕਬੱਡੀ ਟੂਰਨਾਮੈਂਟ ਦੇ ਚੱਲਦੇ ਹੋਏ ਚੱਲੀਆਂ ਸੀ ਤਾੜ-ਤਾੜ ਗੋਲੀਆਂ। ਇਸ ਮੌਕੇ ਦੇ ਉੱਤੇ ਰਾਣਾ ਬਲਾਚੌਰੀਆ ਦੇ ਲੱਗੀ ਸੀ ਗੋਲੀ। ਅੱਜ ਭਾਜਪਾ ਨੇਤਾ ਸੁਭਾਸ਼ ਸ਼ਰਮਾ ਅਤੇ ਮੋਹਾਲੀ ਤੋਂ ਭਾਜਪਾ ਦੇ ਪ੍ਰਧਾਨ ਸੰਜੀਵ ਵਸ਼ਿਸ਼ਟ Fortis ਹਸਪੀਟਲ ਵਿਖੇ ਪਹੁੰਚ ਕੇ ਮਿਲੇ ਪਰਿਵਾਰਕ ਮੈਂਬਰਾਂ ਨਾਲ ਤੇ ਨਾਲੋਂ ਨਾਲ ਇਸ ਮੌਕੇ ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਮਿਲੇ ਪਰਿਵਾਰਕ ਮੈਂਬਰਾਂ ਨੂੰ ਅਤੇ ਕੀਤੀ ਮੀਡੀਆ ਨਾਲ ਗੱਲਬਾਤ।
ਪਹਿਲੀ ਗੱਲ ਤਾਂ ਹੈਗੀ ਆ ਵੀ ਮੇਰੀ ਉਸ ਪਰਿਵਾਰ ਨਾਲ ਜਿਨ੍ਹਾਂ ਨੇ ਆਪਣਾ ਮੈਂਬਰ ਖੋਇਆ ਇਸ ਵਾਰਦਾਤ ਦੇ ਵਿੱਚ, ਮੇਰੀ ਸਾਰੀ ਹਮਦਰਦੀ ਉਹਨਾਂ ਦੇ ਨਾਲ ਹੈ ਜੀ, ਮੇਰੀ ਸਾਰੀ ਸੰਵੇਦਨਾ ਉਹਨਾਂ ਦੇ ਨਾਲ ਹੈ ਔਰ ਮੈਂ ਅ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਦੇ ਵਾਸਤੇ ਬਹੁਤ ਔਖੀ ਘੜੀ ਹੈ ਔਰ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੀ ਹੈ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਇਹ ਜਿੰਨੇ ਵੀ ਗੈਂਗਸਟਰ ਹੈਗੇ ਆ, ਇਹ ਅ, ਹੁਣ ਇਹਨਾਂ ਦਾ ਆਖਰੀ ਪੜਾਅ ਹੈ, ਜਿਹਨੇ ਇੱਕ ਬੜਾ ਕਾਇਰਤਾਪੂਰਨ ਇਹਨੂੰ ਮੈਂ ਕਾਰਨਾਮਾ ਸਮਝਦਾ, ਇਹਦੇ 'ਚ ਕੋਈ ਬਹਾਦਰੀ ਨਹੀਂ ਹੈ ਔਰ ਬਹੁਤ ਘਿਨਾਉਣੀ ਹਰਕਤ ਕੀਤੀ ਹੈ ਉਹਨਾਂ ਨੇ। ਅਸੀਂ ਜਿਹੜੇ ਤਾਂ ਇਹਦੇ ਪਿੱਛੇ ਹੱਥ ਹੈਗੇ ਆ, ਉਹਨਾਂ ਨੂੰ ਤਾਂ ਅਸੀਂ ਕਰਾਂਗੇ ਕਰਾਂਗੇ ਨਿਊਟਰਲ, ਬਟ ਜਿਹੜੇ ਇਹਨਾਂ ਦੇ ਪਿੱਛੇ ਬ੍ਰੇਨ ਵੀ ਆ, ਜਿਨ੍ਹਾਂ ਨੇ ਇਹਨਾਂ ਨੂੰ ਪਾਲਿਆ, ਜਿਨ੍ਹਾਂ ਨੇ ਇਹਨਾਂ ਨੂੰ ਜਨਮ ਦਿੱਤਾ ਔਰ ਅੱਜ ਤੱਕ ਜਿਹੜੇ ਇਹਨਾਂ ਨੇ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਇਹਨਾਂ ਨੇ ਗਲਤ ਰਾਹ ਤੇ ਪਾਇਆ, ਉਹਨਾਂ ਨੂੰ ਵੀ ਜਿਹੜਾ ਹੈਗਾ they will also be brought to justice, ਉਹਨਾਂ ਨੂੰ ਵੀ ਜਿਹੜਾ ਹੈਗਾ ਇਨਸਾਫ ਦਾ ਸਾਹਮਣਾ ਕਰਨਾ ਪਏਗਾ। ਅਸੀਂ ਅ, ਹਰ ਸੰਭਵ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚੋਂ ਅ, ਜਿਹੜਾ ਗੈਂਗਸਟਰਵਾਦ ਹੈ, ਜਿਸ ਤਰ੍ਹਾਂ ਅੱਤਵਾਦ ਨੂੰ ਖਤਮ ਕੀਤਾ ਸੀਗਾ, ਇਹ ਗੈਂਗਸਟਰਵਾਦ ਨੂੰ ਵੀ ਪੰਜਾਬ ਤੋਂ ਜੜ੍ਹੋਂ ਖਤਮ ਕਰਾਂਗੇ ਔਰ ਇਹਨੂੰ ਜਿਹੜੀ ਇਹ ਕਹਾਣੀ ਨੂੰ ਇੱਕ ਸਿਰੇ ਲਾਣਾ ਪਏਗਾ। ਮਤਲਬ ਗੈਂਗਸਟਰਵਾਦ ਤੇ ਪੰਜਾਬ ਦੀ ਤਰੱਕੀ ਇਕੱਠੀਆਂ ਨਹੀਂ ਹੋ ਸਕਦੀਆਂ। ਜੇ ਪੰਜਾਬ ਨੇ ਤਰੱਕੀ ਕਰਨੀ ਹੈ, ਜੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਮਿਲਣਾ ਹੈ, ਤਾਂ ਇਹ ਜਿਹੜੇ ਗੈਂਗਸਟਰ ਹੈ, ਇਹਨਾਂ ਨੂੰ ਇਹਨਾਂ ਇਹਨਾਂ ਦਾ ਸਫਾਇਆ ਕਰਨਾ ਪਏਗਾ ਔਰ ਪੰਜਾਬ ਸਰਕਾਰ ਕਮਿਟਡ ਹੈ ਇਹਨਾਂ ਦਾ ਬਿਲਕੁਲ ਜੜ੍ਹੋਂ ਸਫਾਇਆ।
ਡਾਕਟਰ ਸਾਹਿਬ, ਆਪੋਜੀਸ਼ਨ ਲਗਾਤਾਰ ਅ, ਜਿਹੜਾ ਹੈਗਾ ਲਾਅ ਐਂਡ ਆਰਡਰ ਤੇ ਸਵਾਲ ਚੁੱਕ ਰਹੀ ਹੈ।
ਨਸ਼ੇ ਦੇ ਖਿਲਾਫ ਤੁਸੀਂ ਮੁਹਿੰਮ ਚੱਕੀ ਸੀ, ਉਸੇ ਤਰੀਕੇ ਨਾਲ ਗੈਂਗਸਟਰ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਉਹ ਚੱਕੀ ਜਾਊਗੀ?
ਬਿਲਕੁਲ ਚੱਕੀ ਜਾਊਗੀ ਜੀ। ਜਿਹੜੀ ਤੁਸੀਂ ਗੱਲ ਕੀਤੀ ਹੈ ਆਪੋਜੀਸ਼ਨ ਦੀ ਜੀ, ਇਹ ਇਹ ਕ੍ਰੀਏਸ਼ਨ ਕਿਹਨਾਂ ਦੀ ਆ?
ਹੂੰ
ਉਹਨਾਂ ਦੇ ਆਪਣੇ ਮੈਂਬਰ ਕਹਿ ਰਹੇ ਆ, ਉਹਨਾਂ ਦੇ ਆਪਣੇ ਮੈਂਬਰ ਕਹਿ ਰਹੇ ਆ, ਬੜੇ ਸੀਨੀਅਰ ਲੀਡਰ ਜਿਹੜੇ ਮੰਤਰੀ ਲੈਵਲ ਤੇ ਰਹੇ ਆ ਜਾਂ ਪਾਰਲੀਮੈਂਟਰੀ ਸੈਕਟਰੀ ਰਹੇ, ਉਹਨਾਂ ਦੇ ਆਪਣੇ ਬੰਦੇ ਕਹਿ ਰਹੇ ਆ, ਇੱਕ ਦੂਜੇ ਨੂੰ ਬਲੇਮ ਕਰ ਰਹੇ ਆ।
ਹੂੰ ਹੂੰ ਹੂੰ
ਇਹਨਾਂ ਨੇ ਗੈਂਗਸਟਰ ਪੈਦਾ ਕੀਤੇ ਆ ਔਰ ਮੈਂ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਮਾਪੇ ਆ, ਜਿਨ੍ਹਾਂ ਦੇ ਬੱਚੇ ਹੈਗੇ ਆ, ਇਹ ਲੋਕਾਂ ਦੇ ਧੀਆਂ ਪੁੱਤ ਮਰਵਾ ਰਹੇ ਆ, ਇਹ ਦੋਨੋਂ ਪਾਸੇ ਹੀ, ਜਿਹੜਾ ਗੈਂਗਸਟਰ ਹੈ ਉਹਨਾਂ ਨੂੰ ਵੀ ਮਰਵਾ ਰਹੇ ਆ ਤੇ ਉਹਨਾਂ ਤੋਂ ਲੋਕਾਂ ਨੂੰ ਮਰਵਾ ਰਹੇ ਆ ਤੇ ਉਹ ਉਹਨਾਂ ਨੂੰ ਉਹਨਾਂ ਨੂੰ ਪੁਲਿਸ ਦੇ ਉੱਤੋਂ, ਇਹ ਇਹ ਕੋਈ ਚੰਗੀ ਗੱਲ ਨਹੀਂ ਹੈ।
ਹੂੰ
ਇਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਬਾਜ਼ ਆ ਜਾਓ ਔਰ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸਮਝਾਓ। ਜਿਹੜੇ ਬੱਚੇ ਅਹ, ਮਤਲਬ ਇਹਨੂੰ ਮਾੜੀਆਂ ਆਦਤਾਂ ਨੂੰ ਛੱਡ ਕੇ, ਚਾਹੇ ਉਹ ਅਹ, ਨਸ਼ੇ ਦੇ ਸਮਗਲਰ ਬਣੇ ਹੋਏ ਆ ਜਾਂ ਉਹ ਗੈਂਗਸਟਰ ਬਣੇ ਹੋਏ ਆ, ਮਾੜੇ ਕੰਮ ਛੱਡ ਦਿਓ ਤੇ ਅਦਰਵਾਈਜ਼ ਜੋ ਬਾਬੇ ਨਾਨਕ ਨੇ ਕਿਹਾ ਸੀ ਉਹ ਅ, ਅਟਲ ਸੱਚਾਈ ਹੈ ਕਿ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ, ਔਰ ਜਿਹੜਾ ਵੀ ਕੋਈ ਗੈਂਗਸਟਰ ਬਣ ਗਿਆ, ਉਹਦੀ ਜ਼ਿੰਦਗੀ ਬਹੁਤ ਉਹਦੀ ਹਫ਼ਤਿਆਂ 'ਚ ਹੁੰਦੀ ਹੈ ਜਾਂ ਮਹੀਨਿਆਂ 'ਚ ਹੁੰਦੀ ਹੈ ਉਹਦੀ ਜ਼ਿੰਦਗੀ।
ਡਾਕਟਰ ਮਨਕੀਰਤ ਔਲਖ ਨੂੰ ਵੀ ਥ੍ਰੈਟ ਸੀਗਾ ਤੇ ਇੱਥੇ ਸਿਕਿਉਰਿਟੀ ਨੂੰ ਲੈ ਕੇ ਕੀ ਇੰਤਜ਼ਾਮ ਸੀ?
ਡਾਕਟਰ ਚਾਰ ਸਾਲ ਦਾ ਸਮਾਂ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ ਤੇ ਵਾਰ-ਵਾਰ ਜਿਸ ਜਿਸ ਤਰੀਕੇ ਦੇ ਨਾਲ ਗੈਂਗਸਟਰ, ਮਤਲਬ ਕਿ ਪਿਛਲੀ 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 ਸਰਕਾਰਾਂ ਦੀ ਗੱਲ ਹੁੰਦੀ, ਚਾਰ ਸਾਲ ਦਾ ਸਮਾਂ ਤੁਹਾਡੀ ਸਰਕਾਰ ਨੂੰ ਵੀ ਹੋ ਚੁੱਕਿਆ ਤੇ ਉਹ ਸਮੇਂ ਨੂੰ ਅਸੀਂ ਪਿਛਲੀ ਸਰਕਾਰਾਂ ਤੇ ਵੀ ਇਹ ਕਹਿ ਰਹੇ ਹਾਂ ਗੈਂਗਸਟਰ ਪੈਦਾ ਕੀਤੇ, ਇਹ ਗੱਲਾਂ ਕਦੋਂ ਖਤਮ ਹੋਣਗੀਆਂ ਜੀ ਪੰਜਾਬ 'ਚ?
ਕਿਉਂਕਿ ਮਨਕੀਰਤ ਔਲਖ ਨੇ ਵੀ ਥੋੜੀ ਦੇਰ ਬਾਅਦ ਪਹੁੰਚਣਾ ਸੀ ਉੱਥੇ, ਤੇ ਸਿਕਿਉਰਿਟੀ ਦੇ ਕੀ ਇੰਤਜ਼ਾਮ ਸੀ? ਡੀਐਸਪੀ ਵੀ ਮੌਕੇ ਤੇ ਮੌਜੂਦ ਸੀ, ਸਮਾਣਾ ਥਾਣੇ ਬਹੁਤ ਨੇੜੇ ਸੀ। ਲੱਗਦਾ ਕਿਤੇ ਨਾ ਕਿਤੇ ਲੂਪ ਹੋਲ ਸੀਗਾ। ਤੇ ਇਹ ਵੀ ਕਹਿੰਦੇ ਕਿ ਮਾਰਨ ਤੋਂ ਬਾਅਦ ਵੀ ਥੋੜੀ ਦੇਰ ਉੱਥੇ ਖੜੇ ਰਹੇ, ਯਾਨੀ ਕਿ ਵੇਟ ਕੀਤਾ ਕਿ ਮਰਿਆ ਕਿ ਉਸ ਤੋਂ ਬਾਅਦ ਨਿਕਲੇ।
ਤੁਸੀਂ ਐਕਚੁਅਲੀ ਨਾ ਅ, ਦੋ ਬੰਦੇ ਸੇਮ ਟਾਈਮ ਤੇ ਕੁਐਸਚਨ ਬੋਲੋ।
ਚਾਰ ਸਾਲ ਤੁਹਾਡੀ ਸਰਕਾਰ ਨੂੰ ਹੋ ਚੁੱਕਿਆ ਲਗਾਤਾਰ, ਤੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀ ਦੇਰ ਤੱਕ ਇਹ ਸੁਣਨਾ ਪਏਗਾ ਕਿ ਗੈਂਗਸਟਰ ਕਦੋਂ ਖਤਮ ਹੋਣਗੇ?
तो मेन सवाल ये है सर कि लगातार चार सरकार चार साल हो गए आपकी सरकार को, लेकिन अभी तक गैंगवार जो है वो खत्म नहीं हुआ पंजाब की धरती से। हर रोज कोई ना कोई मर्डर हो रहा है और पिछले चार जो कबड्डी खिलाड़ी हैं उनको टारगेट किया गया।
ਖਤਮ ਕਦੋਂ ਹੋਣਗੇ?
स्पेशल कबड्डी खिलाड़ी ही क्यों टारगेट हो रहे हैं?
ਹਾਂ, ਇਹ ਇਹ- ਇਹ ਤੁਹਾਡੀ ਜਿਹੜੀ ਗੱਲ ਹੈ ਵੀ ਠੀਕ ਹੈ, ਜਿਹੜੇ ਕਬੱਡੀ ਕਬੱਡੀ जो स्पोर्ट्स पर्सन है और जो आर्टिस्ट है, इनको ज़्यादा टारगेट किया जा रहा है।
हिंदी में
तो अ, मतलब इसका सारा जो अ, मतलब इसका जो रूट कॉज है कि उनको क्यों टारगेट किया जा रहा है। जैसे स्पोर्ट्स पर्सन है, उनको शायद रैंसम के लिए किया जा रहा है। इसी तरह जो प्लेयर्स हैं, जो प्रोमिनेंट प्लेयर्स हैं, उनको शायद इसलिए क्योंकि उनकी एक रिकॉग्निशन होती है, उनकी शोहरत होती है। इसका कारण जो भी है, मतलब जिस किसी को भी टारगेट किया जा रहा है, वो गलत है।
लेकिन ये क्योंकि कबड्डी के अंदर कहते हैं कि गैंगस्टर्स का भी पैसा इन्वॉल्व है, क्या इसके पीछे वजह
हाँ, वो मतलब मतलब उसमें
ਸਰ, ਇਹ ਪਹਿਲੀ
है?
बेसिक बेसिक क्वेश्चन बेसिक क्वेश्चन तो उसमें जो मूल क्वेश्चन है ना, वो ये है कि गैंगस्टर पंजाब में हो क्यों या कहीं भी क्यों हो।
ਵਾਰ ਨਹੀਂ ਹੋਇਆ, ਪਹਿਲੇ ਕਈ ਸਾਰੇ ਗੈਂਗਸਟਰ ਨੇ ਇਸੇ ਤਰੀਕੇ ਨਾਲ ਮਾਰੇ।
हम्म
बाहर के लोग आके भी कर रहे हैं। इस इसके जो दुश्मन है, कुछ तो देश की सरहदों के बाहर बैठे हुए हैं, चाहे वो अक्रॉस the border Pakistan में हो, जहाँ जो कनाडा में, अमेरिका में या और किसी कंट्री में हो, और उनके कुछ कुछ तो उनके सपोर्टर यहाँ भी हैं मतलब ना।
हम्म डॉक्टर साहब, क्योंकि माहौल माहौल बनाया जा रहा है कि स्पोर्ट्स, क्योंकि सरकार लगातार कोशिश करती है कि स्पोर्ट्स में या रन में जो है वो आगे युवाओं को भेजा जाए, लेकिन एक डर का माहौल जो है वो गैंगस्टर्स की तरफ से या ਜਿਹੜੇ शरारती अंसर ने।
तो उनको दोनों जी जी मतलब एक एग्जैक्टली नहीं नहीं वो गैंगस्टर की तरफ से नहीं है जी, ये कॉन्स्पिरेसी हायर लेवल की है, वो पंजाब का माहौल ख़राब करने की, क्योंकि अभी हमारे सीएम साहब बाहर जाके आ रहे हैं, हमारे इंडस्ट्री आ रही है, हम हेल्थ हेल्थ पे काम कर रहे हैं, एजुकेशन पे काम कर रहे हैं, किसानों को सहूलतें दे रहे हैं।
हम्म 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 हम्म
जो सरकार अच्छा काम कर रही है उस पे उसको मतलब अ, सरकार को भी डिस्ट्रैक्ट करने के लिए और लोगों में एक ये मतलब एक डर का माहौल बनाने के लिए और पंजाब की अ, जो प्रगति है, जो तरक्की है पंजाब की, उसको रोकने के लिए
हम्म
ਵਿ- ਵਿਰੋਧੀਆਂ ਵੱਲੋਂ ਸਵਾਲ ਉਠਾਉਣਾ ਗਲਤ ਹੈ, ਤੁਸੀਂ ਇਸ ਦਾ ਅਸੀਂ ਜਵਾਬ ਚਾਹੁੰਦੇ।
सारा कर रहा है। नहीं नहीं मैं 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 ये नहीं कह रहा हूँ मतलब कि सवाल उठाना गलत नहीं है, लेकिन उन्होंने जो काम किया है वो गलत काम किया है, उसका नतीजा भुगत रहे हैं, लोग भी भुगत रहे हैं और सर- सरकार उससे लड़ रही है। अ, सवाल तो पूछना मतलब अ, आपका भी हक है, उनका भी हक है, सवाल पूछना गलत नहीं है, लेकिन उनको सपोर्ट करना गलत है जी।
लेकिन।
ਸੀਗੀ ਪਿਛਲੇ ਪਿਛਲੇ ਲੰਬੇ ਸਮੇਂ ਤੋਂ ਮੇਰੇ ਧਿਆਨ 'ਚ ਨਹੀਂ ਹੈ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਕੋਈ ਮੀਟਿੰਗ ਕੀਤੀ ਹੋਵੇ ਜਾਂ ਕਾਨੂੰਨ ਵਿਵਸਥਾ ਨੂੰ ਅਸੀਂ ਕਿਵੇਂ ਸੁਧਾਰ ਸਕਦੇ ਹਾਂ, ਉਹਦੇ ਲਈ ਉਹਨਾਂ ਨੇ ਕੋਈ ਉਪਰਾਲਾ ਕੀਤਾ ਹੋਵੇ। ਸੋ ਪੂਰੀ ਤਰ੍ਹਾਂ ਨਾਲ ਜਿਹਨੂੰ ਕਹਿ ਲਓ ਕਿ ਸਰਕਾਰ ਜਿਹੜੀ ਆ ਉਹ ਫੇਲ ਸਾਬਿਤ ਹੋਈ ਹੈ ਔਰ ਉਹਦਾ ਖਮਿਆਜਾ ਪੰਜਾਬ ਦੇ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਔਰ ਸਾਡੇ ਬੱਚੇ ਜਿਹੜੇ ਆ ਰੋਜ਼ ਇਸ ਪ੍ਰਕਾਰ ਦੀ ਦਰਿੰਦਗੀ ਦਾ ਸ਼ਿਕਾਰ।
ਸੁਭਾਸ਼ ਜੀ, ਕਿਉਂਕਿ ਹੈਲਥ ਮਿਨਿਸਟਰ ਹਜੇ ਬਿਆਨ ਦੇ ਰਹੇ ਸੀ, ਉਹ ਕਹਿੰਦੇ ਕਿ ਪਿਛਲੀ ਸਰਕਾਰਾਂ ਦਾ ਹੀ ਇਹ ਸਾਰੀ ਚੀਜ਼ ਹੈ ਜੋ ਕਿ ਖਮਿਆਜ਼ਾ ਹੁਣ ਇੱਥੇ ਭੁਗਤਣਾ ਪੈ ਰਿਹਾ ਸਾਡੇ ਜਿਹੜੇ ਯੁਵਾ ਨੇ, ਉਹਨਾਂ ਦਾ ਆਪਸੀ ਜਿਹੜੀ ਰੰਜਿਸ਼ ਹੈ ਜਾਂ ਗੈਂਗਸਟਰ ਦੇ।
ਦੇਖੋ, ਮੈਂ ਮੈਂ ਸਮਝਦਾ ਕਿ ਜਿਹੜੇ ਲੋਕ ਸੱਤਾ 'ਚ ਹੁੰਦੇ ਆ, ਉਹਨਾਂ ਨੂੰ ਪੁਰਾਣੀਆਂ ਸਰਕਾਰਾਂ ਤੇ ਦੋਸ਼ ਲਾਉਣ ਦੀ ਬਜਾਏ ਹਾਲਾਤਾਂ ਨੂੰ ਠੀਕ ਕਰਨਾ ਚਾਹੀਦਾ। ਅੱਜ ਸਵਾਲ ਇਹ ਨਹੀਂ ਹੈ ਕਿ ਚਾਰ ਸਾਲ ਪਹਿਲਾਂ ਕੌਣ ਸੱਤਾ 'ਚ ਸੀ, ਔਰ ਇਹਨਾਂ ਨੂੰ ਕੋਈ ਸੱਤਾ 'ਚ ਆਇਆ ਨੂੰ ਕੋਈ ਚਾਰ ਹਫ਼ਤੇ, ਚਾਰ ਮਹੀਨੇ ਤੇ ਹੋਏ ਨਹੀਂ, ਹੁਣ ਤੇ ਚਾਰ ਸਾਲ ਪੂਰੇ ਹੋ ਜਾਣੇ ਅਗਲੇ ਮਹੀਨੇ। ਤੇ ਚਾਰ ਸਾਲਾਂ 'ਚ ਇਹਨਾਂ ਨੇ ਕੀ ਉਪਰਾਲੇ ਕੀਤੇ? ਚਾਰ ਸਾਲਾਂ 'ਚ ਹਾਲਾਤ ਪਹਿਲਾਂ ਨਾਲੋਂ ਵਿਗੜੇ ਆ, ਹਾਲਾਤ ਪਹਿਲਾਂ ਨਾਲੋਂ ਜ਼ਿਆਦਾ ਖਰਾਬ ਹੋਏ ਆ, ਹਾਲਾਤ ਜਿਹੜੇ ਆ ਉਹ ਲਗਾਤਾਰ ਵਿਗੜਦੇ ਜਾ ਰਹੇ ਆ। ਸੋ ਚਾਰ ਸਾਲ ਪਾਵਰ 'ਚ ਰਹਿਣ ਦੇ ਬਾਵਜੂਦ, ਚਾਰ ਸਾਲ ਸੱਤਾ 'ਚ ਰਹਿਣ ਦੇ ਬਾਵਜੂਦ ਤੁਸੀਂ ਪੁਰਾਣੀਆਂ ਸਰਕਾਰਾਂ ਨੂੰ ਹੀ ਕੋਸੀ ਜਾਓਗੇ ਤੇ ਉਹਦੇ ਨਾਲ ਤਾਂ ਕੋਈ ਭਲਾ ਹੋਣਾ ਨਹੀਂ। ਔਰ ਲੋਕਾਂ ਨੇ ਤੁਹਾਨੂੰ ਇੰਨਾ ਵੱਡਾ ਮੈਂਡੇਟ ਇਸ ਲਈ ਦਿੱਤਾ ਸੀ ਕਿ ਤੁਸੀਂ ਕੋਈ ਚੀਜ਼ਾਂ ਨੂੰ ਠੀਕ ਕਰੋ। ਜੇ ਤੁਸੀਂ ਚੀਜ਼ਾਂ ਨੂੰ ਉਸ ਤੋਂ ਵੀ ਜ਼ਿਆਦਾ ਖਰਾਬ ਕਰਨਾ ਹੈ, ਤਾਂ ਮੈਂ ਸਮਝਦਾ ਕਿ ਲੋਕਾਂ ਦੇ ਉਸ ਵਿਸ਼ਵਾਸ ਦਾ, ਉਸ ਮੈਂਡੇਟ ਦਾ ਅਪਮਾਨ ਵੀ ਇਹ ਸਰਕਾਰ ਕਰ ਰਹੀ ਹੈ। ਸੋ ਮੇਰੀ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਹੱਲੇ ਵੀ ਉਹ ਆਪਣੀ ਕੁੰਭਕਰਨੀ ਨੀਂਦ ਤੋਂ ਜਾਗਣ, ਤਾਂ ਕਿ ਹੋਰ ਬੱਚੇ ਜਿਹੜੇ ਆ ਪੰਜਾਬ ਦੇ, ਉਹ ਮਾਵਾਂ ਦੇ ਪੁੱਤਰ ਨਾ ਵਿਛੜਨ।
ਤੁਹਾਡੇ ਪਰ ਆਰੋਪ ਲੱਗਦਾ ਗ੍ਰਹਿ ਮੰਤਰਾਲੇ ਜਿਹੜਾ ਕਿ ਬਾਹਰ ਬੈਠੇ ਲੋਕ ਇਹ ਜਿਹੜੇ ਨੇ, ਇਹ ਮਾਹੌਲ ਖਰਾਬ ਕਰਦੇ ਆ। ਗ੍ਰਹਿ ਮੰਤਰਾਲੇ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਇਹਨਾਂ ਨੂੰ ਜਿਹੜਾ ਹੈਗਾ ਪਕੜ ਕੇ ਲਿਆਉਣਾ ਚਾਹੀਦਾ।
ਦੇਖੋ, ਲਾਅ ਐਂਡ ਆਰਡਰ ਜਿਹੜਾ ਹੈ ਨਾ, ਇਹ ਸਟੇਟ ਸਬਜੈਕਟ ਹੈ।